ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਕੌਮੀ ਕਿਸਾਨ ਯੂਨੀਅਨ ਜ਼ਿਲ੍ਹਾ ਤਰਨਤਾਰਨ ਉਸ ਲੜਕੀ ਦੇ ਘਰ ਆਈ ਆ, ਲੜਕੀ ਗੁਰਪ੍ਰੀਤ ਕੌਰ, ਜਿਹਦਾ ਕਿ ਕੁਝ ਦਿਨ ਪਹਿਲਾਂ ਰਾਜਸਥਾਨ ਦੇ ਵਿੱਚ ਜੱਜ ਦੇ ਐਗਜ਼ਾਮ ਦੇ ਵਿੱਚ ਜਿਨ੍ਹਾਂ ਨੂੰ ਬੈਠਣ ਨਹੀਂ ਦਿੱਤਾ ਗਿਆ। ਉਹਦੇ ਵਿੱਚ ਕਾਰਨ ਇਹ ਸੀ ਕਿ ਇਹ ਅੰਮ੍ਰਿਤਧਾਰੀ ਸੀਗੇ, ਇਹਨਾਂ ਨੇ ਕਕਾਰ ਪਹਿਨੇ ਹੋਏ ਸੀ ਤੇ ਜਿਹਦੀ ਵਜ੍ਹਾ ਨਾਲ ਇਹਨਾਂ ਨੂੰ ਉੱਥੇ ਬੈਠਣ ਨਹੀਂ ਦਿੱਤਾ ਗਿਆ। ਪਰ ਇਸ ਬੱਚੀ ਦੇ ਹੌਸਲੇ ਦੀ ਦਾਦ ਦਿੰਦੇ ਹਾਂ ਕਿ ਜਿਨ੍ਹਾਂ ਨੇ ਇੰਨਾ ਜਜ਼ਬਾ ਰੱਖਿਆ, ਆਪਣੇ ਕਕਾਰ, ਆਪਣੀ ਸਿੱਖੀ ਨੂੰ ਤਿਆਗਿਆ ਨਹੀਂ ਆ। ਨਹੀਂ ਤੇ ਬਹੁਤ ਸਾਰੇ ਬੱਚੇ ਹੋਰ ਵੀ ਸੀਗੇ ਜਿਹੜੇ ਕੰਪਰੋਮਾਈਜ਼ ਕਰ ਗਏ ਤੇ ਅੰਦਰ ਐਗਜ਼ਾਮ 'ਚ ਚਲੇ ਗਏ, ਪਰ ਇਹਨਾਂ ਨੇ ਜੇ ਇੰਨੇ ਸਾਲਾਂ ਦੀ ਜਿਹੜੀ ਮਿਹਨਤ ਕੀਤੀ ਸੀਗੀ, ਇਸ ਲੜਕੀ ਨੂੰ ਜਦੋਂ ਨਹੀਂ ਬੈਠਣ ਦਿੱਤਾ ਗਿਆ ਤੇ ਇਸ ਨੇ ਐਗਜ਼ਾਮ ਨਾ ਦੇਣ ਦਾ ਫੈਸਲਾ ਕੀਤਾ, ਆਪਣੇ ਕਕਾਰ ਜਿਹੜੇ ਆ ਲਾਹੁਣ ਤੋਂ ਇਹਨੇ ਇਨਕਾਰ ਕਰ ਦਿੱਤਾ। ਤੇ ਅਸੀਂ ਅੱਜ ਇਸ ਬੱਚੀ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਇਹਨਾਂ ਦੇ ਪਿੰਡ ਫੇਲੋਕੇ ਨਜ਼ਦੀਕ ਨੌਸ਼ਹਿਰਾ ਪੰਨੂਆਂ ਪਹੁੰਚੇ ਹਾਂ। ਸਾਡੇ ਨਾਲ ਸਾਡੇ ਕੌਮੀ ਕਿਸਾਨ ਯੂਨੀਅਨ ਦੇ ਕਾਰਜਕਾਰੀ ਪ੍ਰਧਾਨ, ਸੂਬਾ ਪ੍ਰਧਾਨ ਸਰਦਾਰ ਅਜੈਬ ਸਿੰਘ ਦੀਨਪੁਰ, ਨੌਸ਼ਹਿਰਾ ਬਲਾਕ ਦੇ ਸਰਦਾਰ ਜਸਬੀਰ ਸਿੰਘ ਜੀ ਪੰਨੂ, ਜਸਪਾਲ ਸਿੰਘ, ਅਸੀਂ ਸਾਰੇ ਇਸ ਬੱਚੀ ਦੀ ਹੌਸਲਾ ਅਫਜ਼ਾਈ ਵਾਸਤੇ ਪਹੁੰਚੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਸ ਬੱਚੀ ਨੇ ਇਕੱਲਾ ਤਰਨਤਾਰਨ ਨਹੀਂ ਬਲਕਿ ਵਰਲਡ ਦੇ ਵਿੱਚ ਇੱਕ ਮਿਸਾਲ ਪੇਸ਼ ਕੀਤੀ ਆ ਵੀ ਜੇਕਰ ਸਾਡੇ ਕਕਾਰ ਹੈ, ਅਸੀਂ ਸਿੱਖ ਧਰਮ ਦੇ ਵਿੱਚ ਜਨਮ ਲਿਆ ਵਾ ਤੇ ਸਾਡੇ ਵਾਸਤੇ ਸਿੱਖੀ ਹੈ। ਜੇਕਰ ਅਸੀਂ ਇਹਨਾਂ ਕਕਾਰਾਂ ਨੂੰ ਤਿਆਗ ਕੇ ਤੇ ਅਸੀਂ ਕਿਸੇ ਵੀ ਪ੍ਰਕਾਰ ਦਾ ਕੰਪਰੋਮਾਈਜ਼ ਕਰਦੇ ਹਾਂ ਤੇ ਫਿਰ ਸਾਡੇ ਧਰਮ ਨੂੰ ਬਹੁਤ ਵੱਡੀ ਸੱਟ ਵੱਜੂਗੀ। ਤੇ ਅਸੀਂ ਇਸ ਲੜਕੀ ਦੇ ਨਾਲ ਹੈ, ਇਸ ਪਰਿਵਾਰ ਦੇ ਨਾਲ ਹੈ। ਬਹੁਤ ਹੀ ਗਰੀਬ ਪਰਿਵਾਰ ਹੈ ਤੇ ਇਹਨਾਂ ਨੇ ਇੱਕ ਬਹੁਤ ਵੱਡੀ ਮਿਸਾਲ ਪੇਸ਼ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।